ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਨਾਮ ਬਾਬਾ ਬੁੱਢਾ ਜੀ ਕਿਵੇਂ ਪਿਆ? ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਮਿਲਾਪ ਦਸ ਬਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨਾਲ ਹੋ ਜਾਂਦਾ ਆ। ਗੁਰੂ ਨਾਨਕ ਸਾਹਿਬ ਜੀ ਕੋਲ ਬਾਬਾ ਬੁੱਢਾ ਜੀ ਬਹੁਤ ਪਿਆਰੀਆਂ ਤੇ ਸਿਆਣੀਆਂ ਗੱਲਾਂ ਕਰ ਰਹੇ ਹੁੰਦੇ ਨੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਬਾਬਾ ਬੁੱਢਾ ਜੀ ਨੂੰ, ਤੁਹਾਡੀ ਇੰਨੀ ਛੋਟੀ ਉਮਰ ਹੈ, ਤੁਸੀਂ ਇੰਨੀਆਂ ਪਿਆਰੀਆਂ ਤੇ ਸਿਆਣੀਆਂ ਗੱਲਾਂ ਕਰ ਰਹੇ ਹੋ। ਤਾਂ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਸਤਿਗੁਰੂ, ਮੌਤ ਤੋਂ ਡਰ ਲੱਗਦਾ ਆ, ਜਿਹਨੂੰ ਮੌਤ ਚੇਤੇ ਉਹਨੂੰ ਰੱਬ ਚੇਤੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਬਾਬਾ ਬੁੱਢਾ ਜੀ ਨੂੰ ਮੌਤ ਬਾਰੇ ਗਿਆਨ ਇੰਨੀ ਉਮਰ, ਛੋਟੀ ਉਮਰ ਦੇ ਵਿੱਚ, ਉਹ ਕਿੱਦਾਂ? ਕਹਿੰਦੇ, ਸਤਿਗੁਰੂ, ਇੱਕ ਦਿਨ ਮੇਰੀ ਮਾਤਾ ਰੋਟੀ ਬਣਾਉਣ ਲੱਗਦੀ ਆ ਤਾਂ ਮੈਨੂੰ ਕਹਿੰਦੀ ਆ, ਬੁੜਿਆ, ਰੋਟੀ ਬਣਾਉਣੀ ਆ, ਅੱਗ ਬਾਲ। ਤਾਂ ਮੈਂ ਵੱਡੀਆਂ ਲੱਕੜਾਂ ਲੈ ਕੇ ਅੱਗ ਬਾਲ ਰਿਹਾ ਹੁੰਦਾ ਸਤਿਗੁਰੂ, ਪਰ ਅੱਗ ਬਲਦੀ ਨਹੀਂ ਹੈਗੀ। ਫਿਰ ਮੇਰੀ ਮਾਤਾ ਜੀ ਕਹਿੰਦੇ ਨੇ, ਬੁੜਿਆ, ਵੱਡੀਆਂ ਲੱਕੜਾਂ ਨਹੀਂ, ਛੋਟੇ ਲੱਕੜਾਂ ਬਾਲ। ਜਦੋਂ ਮੈਂ ਛੋਟੇ ਲੱਕੜਾਂ ਬਾਲਦਾ ਨਾ ਤਾਂ ਸਤਿਗੁਰੂ ਅੱਗ ਬਲ ਜਾਂਦੀ ਆ। ਫਿਰ ਮੇਰੇ ਮਨ ਦੇ ਵਿੱਚ ਆਉਂਦਾ ਆ ਕਿ ਬੁੜਿਆ ਦੇਖ, ਵੱਡੀਆਂ ਲੱਕੜਾਂ ਤੋਂ ਪਹਿਲਾਂ ਛੋਟੇ ਲੱਕੜਾਂ ਮੱਚ ਰਹੀਆਂ ਨੇ, ਜ਼ਰੂਰੀ ਤਾਂ ਨਹੀਂ ਹੈਗਾ ਬੁੱਢੇ ਹੋ ਕੇ ਮਰਨਾ ਆ, ਕੀ ਪਤਾ ਮੌਤ ਪਹਿਲਾਂ ਹੀ ਆ ਜਾਵੇ, ਬਚਪਨ ਵਿੱਚ ਜਾਂ ਜਵਾਨੀ ਵਿੱਚ। ਇਸ ਕਰਕੇ ਮੈਨੂੰ ਮੌਤ ਦੇ ਡਰ ਭੈ ਤੋਂ ਉਹ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਚੇਤੇ ਹੀ ਰਹਿੰਦਾ ਆ। ਫਿਰ ਗੁਰੂ ਨਾਨਕ ਸਾਹਿਬ ਜੀ ਬਾਬਾ ਬੁੱਢਾ ਜੀ ਨੂੰ ਕਹਿੰਦੇ ਕਿ ਤੂੰ ਬੁੱਢਾ ਨਹੀਂ ਹੈਗਾ, ਤੂੰ ਤਾਂ ਬੁੱਢਾ ਹੋ ਗਿਆ ਆ।